ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਤਾਂ ਦੁੱਖ ਦੀ ਘੜੀ ਹੈ ਔਰ ਬਹੁਤ ਜਿਹੜਾ ਕੁਦਰਤ ਦਾ ਜਿਹੜਾ ਕਹਿਰ ਹੈ, ਇਹ ਕੁਦਰਤ ਦਾ ਕਹਿਰ ਹੀ ਹੈ ਜਿਹੜਾ ਬਹੁਤ ਟੁੱਟਿਆ। ਔਰ ਇਸ ਵਕਤ ਜੋ ਹਾਲਾਤ ਹੈ ਕਿ ਇਹ ਹੈ ਕਿ ਪੰਜਾਬ ਦੇ ਨਾਲ ਪੰਜਾਬ ਹੀ ਖੜਿਆ ਗੱਲ ਇਹ ਹੈ ਤੇ ਆਪਣਿਆਂ ਨਾਲ ਆਪਣੇ ਹੀ ਖੜੇ ਨੇ।
ਹਾਂਜੀ ਬਾਈ,
ਤੇ ਬਹੁਤ ਵੱਡੇ ਪੱਧਰ ਤੇ ਜਿੰਨੇ ਜਿੰਨੇ ਵੀ ਭੈਣ ਭਰਾ ਅਸੀਂ ਦੇਖਦੇ ਹਾਂ, ਉਹ ਜਿੰਨੇ ਵੀ ਹੋਏ ਪਹੁੰਚ ਹੀ ਰਹੇ ਆ। ਜਿਹਦੋਂ ਜਿੱਡੀ ਕੁ ਜਿੰਨਾ ਕੁ ਸਰਦਾ ਜੀ ਤੋਂ ਜਿੱਡੀ ਕੁ ਉਹ ਸੇਵਾ ਕਰ ਸਕਦਾ ਉਹ ਨਿਭਾ ਰਿਹਾ ਔਰ ਪਹੁੰਚ ਰਹੇ, ਆਪਣੇ ਤੱਕ ਪਹੁੰਚ ਰਹੇ ਆ। ਇਹ ਬਹੁਤ ਵੱਡੀ ਗੱਲ ਹੈ ਕਿ ਆਪਣੇ ਆਪਣੇ ਤੱਕ ਪਹੁੰਚ ਰਹੇ ਨੇ।
ਜਿਵੇਂ ਪੰਜਾਬੀ ਇੰਡਸਟਰੀ ਸਾਰੀ ਪਹੁੰਚ ਚੁੱਕੀ ਹੈ ਜੀ, ਸਾਰੇ ਹੀ ਮਤਲਬ ਕਿ ਬਾਗੀ ਵੀਰਾ, ਮਨਕੀਰਤ ਵੀਰਾ, ਕਰਨ ਔਜਲਾ, ਉਹ ਜਿੰਨੇ ਵੀ ਨੇ ਸਾਰੇ, ਮ- ਅਹ ਮਨਜੀਤ ਸਹੋਤਾ ਜੀ, ਉਹ ਵੀ ਆਏ ਨੇ। ਤੇ ਤੁਸੀਂ ਕੀ ਜਾਣਨਾ ਚਾਹੁੰਦੇ ਕਿ ਹਾਂ ਜਿਵੇਂ ਪੰਜਾਬੀ ਕਲਚਰ ਸਾਰਾ ਇੱਥੇ ਪਹੁੰਚ ਗਿਆ, ਫੀਲਡ ਵਿੱਚ ਆ ਗਏ ਨੇ, ਕਿ ਸੜਕਾਂ ਤੇ ਆ ਗਏ ਨੇ ਪੰਜਾਬੀ ਸਾਰੇ ਕਲਾਕਾਰ।
ਦੇਖੋ ਵੀਰੇ, ਸਭ ਦਾ ਫਰਜ਼ ਬਣਦਾ ਹੈ ਨਾ, ਪੰਜਾਬੀ ਹੋਣ ਦੇ ਨਾਤੇ ਆਪਣੇ ਭੈਣਾਂ ਭਰਾਵਾਂ ਦੇ ਨਾਲ ਖੜਨ ਦਾ ਸਭ ਦਾ ਫਰਜ਼ ਬਣਦਾ।
ਹਾਂਜੀ
ਕੋਈ ਜਿੰਨਾ ਜਿੰਨੇ ਜੋਗਾ ਹੈਗਾ ਉਸ ਇਸ ਦੁੱਖ ਦੀ ਘੜੀ ਦੇ ਵਿੱਚ ਸਭ ਨੂੰ ਖੜਨਾ ਚਾਹੀਦਾ। ਔਰ ਗੱਲ ਇਹ ਹੈ ਵੀ ਇਹ ਬਾਹਲਾ ਲੰਬਾ ਨਹੀਂ, ਥੋੜੇ ਸਮੇਂ ਦਾ ਦੁੱਖ ਹੈ, ਹੈਨਾ, ਕੱਟ ਜਾਣਾ ਕੱਟ ਜਾਣਾ, ਉਹ ਸੱਚੇ ਰੱਬ ਦੀ ਕਿਰਪਾ ਰਹਿਣੀ, ਕੱਟ ਜਾਣਾ।
ਬਾਬਾ ਜੀ, ਫਿਰੋਜ਼ਪੁਰ ਆਏ ਹੋ ਲੰਗਰ ਲੈ ਕੇ, ਬਹੁਤ ਜ਼ਿਆਦਾ ਤੁਹਾਡਾ ਬਹੁਤ ਬਹੁਤ ਧੰਨਵਾਦ।